ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਗੁਰਨਾਮ ਸਿੰਘ ਜੱਸਲ ਦੇ ਉਪਰਾਲੇ ਸਦਕਾ ਗੁਰਦੁਆਰਾ ਸ਼੍ਰੀ ਸਿੰਘ ਸਭਾ ਹਰਨਾਮ ਨਗਰ ਬਟਾਲਾ ਵਿਖੇ ਬੱਚਿਆਂ ਦਾ ਤੀਸਰਾ ਹਫਤਾਵਾਰੀ ਗੁਰਮਤ ਸਿਖਲਾਈ ਕੈਂਪ ਲਗਾਇਆ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਗਿਆਨੀ ਹਰਬੰਸ ਸਿੰਘ ਹੰਸਪਾਲ ਦੇ ਸਹਿਯੋਗ ਨਾਲ ਲਗਾਏ ਇਸ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਉਤਸ਼ਾਹ ਨਾਲ ਭਾਗ ਲਿਆ ਗੁਰਮਤ ਸਿਖਲਾਈ ਕੈਂਪ ਵਿੱਚ ਭਾਈ ਪੰਥਜੀਤ ਸਿੰਘ ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੱਚਿਆਂ ਨੂੰ ਸਿੱਖ ਧਰਮ ਦੇ ਮੂਢਲੇ ਸਿਧਾਂਤ ਗੁਰ ਇਤਿਹਾਸ ਸਿੱਖ ਇਤਿਹਾਸ ਗੁਰਬਾਣੀ ਅਤੇ ਰਹਿਤ ਮਰਿਆਦਾ ਦੀ ਜਾਣਕਾਰੀ ਦਿੱਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਜਸਲ ਮੈਂਬਰ ਸਰੋਨੀ ਕਮੇਟੀ ਹਲਕਾ ਬਟਾਲਾ ਮੈਂ ਸਰਦਾਰ ਅਨਸਪਾਸ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਉਹਨਾਂ ਨੂੰ ਮਿਲਿਤੇ ਬਲਾ ਪਰ ਬੱਚਿਆਂ ਦਾ ਜੋ ਉਹਨਾਂ ਨੇ ਕੀਤਾ ਜੋ ਮੰਗਿਆ ਸਾਡੇ ਕੋਲ ਸਰਾਉਣੀ ਕਮੇਟੀ ਕੋਲੋਂ ਡਿਊਟੀ ਦਵਾਈ ਪ੍ਰਚਾਰਕ ਸਿੰਘਾਂ ਦੀ ਉਹ ਪ੍ਰਚਾਰਕ ਸਿੰਘ ਜਿਹੜਾ ਬੱਚਿਆਂ ਨੂੰ ਦੱਸ ਦਿੰਦਾ ਕੈਂਪ ਲੱਗਾ ਪਰ ਦੱਸ ਦਿੰਦੇ ਕੈਂਪ ਵਿੱਚ ਬੱਚੇ ਇਥੋਂ ਬਹੁਤ ਕੁਝ ਸਿੱਖੇ ਚੱਲੇ ਤੇ ਗੁਰੂ ਘਰ ਨਾਲ ਲੱਗੇ ਪਰ ਮੈਂ ਇਹ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਂ ਪਿਓ ਨੂੰ ਇਹ ਗੱਲ ਜ਼ਰੂਰ ਕਹਾਂਗਾ ਇਹ ਬੱਚੇ ਦੇ ਗੁਰੂ ਘਰ ਨਾਲ ਲੱਗੇ ਇਥੋਂ ਕਿ ਸਿੱਖੇ ਚੱਲੇ ਇਦਾਂ ਹੀ ਘਰ ਉਹਨਾਂ ਨੂੰ ਤੇਰੇ ਸ਼ਾਮੀ ਇੱਕ ਕਲਾਸ ਲਵਾਇਆ ਕਰਨ ਇਹ ਬੱਚੇ ਗੁਰੂ ਘਰ ਨਾਲ ਜੁੜੇ ਰਹਿਣ ਜੋ ਗੁਰੂ ਕੋਲ ਮੰਗਣਗੇ ਗੁਰੂ ਮਹਾਰਾ ਸੱਚੇ ਪਾਤਸ਼ਾਹ ਦੇ ਮਿਹਰ ਭਰੇ ਹੱਥ ਰਖਿਆ ਉਹ ਹੀ ਚੀਜ਼ ਮਿਲੇਗੀ ਪਰ ਬੱਚਿਆਂ ਨੂੰ ਇੱਕ ਗੱਲ ਕਵਾਂਗਾ ਜਦੋਂ ਕੇਸ ਵਾਗੇ ਮਾਂ ਪਿਓ ਵੋਂਦਾ ਪਰ ਉਹ ਕੇਸ ਦੇ ਨਾਲ ਜਾਪ ਕਰਾਉਣ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰਾਉਣ ਉਹ ਕੇਸ ਵਾਉਣਗੇ ਉਹ ਕੇਸ ਕੰਗਾ ਦਾ ਘਰ ਕਰ ਦੇਗਾ ਜਦੋਂ ਘਰ ਘਰ ਐਡੋ ਮੜ ਗਈ ਉਹ ਬ੍ਰੇਨ 'ਚ ਗੱਲ ਬਹਿ ਜੇਗੀ ਜਾਬ ਕਲੀ ਜਾਣਗੇ ਸਤਨਾਮ ਵਾਹਿਗੁਰੂ ਦਾ ਤੇ ਗੁਰੂ ਨਾਲ ਲੱਗਣਗੇ ਮੈਂ ਅਰਦਾਸ ਬੇਨਤੀ ਕਰਕੇ ਚੱਲੇ ਆ ਇੱਥੇ ਹੱਥ ਜੋੜ ਕੇ ਮਹਾਰਾ ਸੱਚਾ ਪਾਤਸ਼ਾਹ ਇਹ ਬੱਚਿਆਂ ਦੀ ਤੰਦਰੁਸਤੀ ਬਖਸ਼ੀ ਇਹਨਾਂ ਨੂੰ ਚੰਗੀ ਵਿੱਦਿਆ ਤੇ ਚੰਗੀ ਤਾਲੀਮ ਦੇਗੇ ਸਿੱਧੇ ਰਸਤੇ ਚੱਲਣ ਦਾ ਬਲ ਤੇ ਚੰਗੀ ਸੋਚ ਬਣਾਉਣੀ ਗਲੀ ਮਹੱਲੇ ਦਾ ਮਾਂ ਪਿਓ ਦਾ ਨਾਮ ਉੱਚਾ ਕਰ ਇਹ ਸਮਾਜ 'ਚ ਪੜ੍ਹ ਲਿਖ ਕੇ ਕੋਈ ਬਣ ਤੇ ਦੁਨੀਆ ਦੇ ਨਾਮ ਉੱਚਾ ਕਰ ਬੋੜਾ ਕੋਈ ਨਾਗਰ ਦਾ ਫਦੇ ਬਰੋਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਤਿੰਦਰਪਾਲ ਸਿੰਘ ਜੀ ਵਿੱਕੀ ਖਵਾਰ ਹੋਏ ਸਭ ਮਿਲेंगे श्री कावता साते जथेदार सिंह साहब यानी कुलदीप सिंह ਗੜਗਜਵਾਲੋਂ जो आरंभ ਕੀਤੀ ਗਈ ਲਹਿਰ ਹੈ ਉਸ ਤਹਿਤ ਐਡਵੋਕੇਟ ਸਰਦਾ ਹਰਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਜਜੀ ਤੇ ਯੋਗ ਹੋਈ ਹੈ ਤਾਂ ਤਾਂ ਸਾਹਿਬ ਸ਼ਰੂ ਤੇਗਵਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਵਰਪਤ ਇਹ ਗਰਮੀਆਂ ਦੇ ਜੋ ਗੁਰਮਤ ਸਖਲਾਈ ਕੈਂਪ ਬੱਚਿਆਂ ਦੇ ਲਗਾਏ ਜਾ ਰਹੇ ਹਨ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਕਾ ਬਟਾਲਾ ਦੇ ਮੁੱਖ ਸੇਵਾਦਾਰ ਧਾਰਮਿਕ ਸੇਵਾਦਾਰ ਵਜੋਂ ਸੇਵਾ ਨਿਵਾ ਰਹੇ ਜਥੇਦਾਰ ਪ੍ਰਨਾਲ ਸਿੰਘ ਜੱਸਲ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਉਪਰਾਲੇ ਸਦਕਾ ਇਸ ਹਲਕੇ ਅੰਦਰ ਗੁਰਮਤਿ ਸਿਖਲਾਈ ਕੈਂਪ ਲਗਾਏ ਜਾ ਰਹੇ ਹਨ ਇਨ੍ਹਾਂ ਕੈਂਪਾਂ ਵਿੱਚ ਬੱਚਿਆਂ ਨੂੰ ਗੁਰਮਤਿ ਦੀ ਸਿਖਲਾਈ ਦਿੱਤੀ ਜਾ ਰਹੀ ਹੈ ਮੂਲ ਨਾਲ ਜੋੜਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ ਪੰਜ ਤਖਸੈਬਾਨ ਪੰਜਾ ਪਿਆਰਿਆਂ ਦੇ ਚਾਰ ਸਾਬਜਦਿਆਂ ਦੇ ਮੂਲ ਮੰਤਰ ਦੇ ਜੋ ਸਾਡੀ ਮਰਿਆਦਾ ਹੈ ਇਸ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ ਇਸ ਗੱਲ 'ਤੇ ਕੋਈ ਦੋਰਾਵਾ ਨਹੀਂ ਕਿ ਪੰਜ-ਸੱਤ ਦਿਨ ਦੇ ਵਿੱਚ ਵਿੱਚ ਕੋਈ ਲੰਮਾ ਚੋੜਾ ਇਤਿਹਾਸ ਜਾਂ ਵਿਸਥਾਰ ਨਾਲ ਗੁਰਬਾਣੀ ਬਾਰੇ ਕੋਈ ਇਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕਦੀ ਹੈ ਪਰ ਮੂਲ ਨਾਲ ਜੁੜਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਸਰਕੇ ਦਾ ਮੁਖ ਸੇਵਾਦਾਰ ਜਾਇਦਾ ਗੁਰਨਾਨ ਸਿੰਘ ਜਸਲ ਜੀ ਦਾ ਬਹੁਤ ਵਧੀਆ ਉਪਰਾਲਾ ਹੈ ਮੈਂ ਆਸ ਕਰਦਾ ਹਾਂ ਅਰਦਾਸ ਬੇਨਤੀ ਕਰਦਾ ਸਤਿਗੁਰੂ ਕਿਰਪਾ ਕਰੇ ਸਤਕਾਰਯੋਗ ਪ੍ਰਧਾਨ ਸਾਹਿਬ ਧਾਮੀ ਸਾਹਿਬ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਇਦਾ ਗੁਰਨਾਨ ਸਿੰਘ ਜਸਲ ਉਹਨਾਂ ਦੇ ਨਾਲ ਪ੍ਰਚਾਰਕ ਸਹਿਬਾਨ ਕਵੀਸ਼ਰ ਸਹਿਬਾਨ ਤੇ ਜੋ ਪਤੰਤੇ ਸੱਜਣ ਹਨ ਉਹਨਾਂ ਨੂੰ ਸਮੂਚਿਆਂ ਨੂੰ ਗੁਰਮਤ ਦੀ ਸੂਝ ਬਖਸ਼ੇ ਇਸੇ ਤਰ੍ਹਾਂ ਹੀ ਉਹ ਗੁਰਮਤ ਨਾਲ ਜੋੜਨ ਲਈ ਉਪਰਾਲੇ ਕਰਦੇ ਰਹਣ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਰਹਿਮਤਾਂ ਨਵਾਜੇ ਵਾਹਿਗੁਰੂ ਜੀ ਦਾ ਖਾਲਸਾ ਵਾਇਕ ਜੀ ਕੀ ਫਤਿਹ ਜਗੰਤ ਕੋ ਦਾ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਮਿਲਦਾ ਆਪਣੇ ਸਿੱਖ ਇਤਿਹਾਸ ਦੇ ਨਾਲ ਜਿਹੜਾ ਉਹ ਜੋੜਦੇ ਐ ਇਸੇ ਤਰ੍ਹਾਂ ਆਪਣੇ ਸਿੱਖ ਇਤਿਹਾਸ ਬਾਰੇ ਇਹਨਾਂ ਨੂੰ ਪਤਾ ਲੱਗਦਾ ਵਾ ਕਿ ਸਾਡੇ ਗੁਰੂਆਂ ਨੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਕੀਤੀਆਂ ਕਦੋਂ ਸ਼ਹੀਦ ਹੋਏ ਕਿੱਥੇ ਉਹਨਾਂ ਦਾ ਜਨਮ ਹੋਇਆ ਵਾ ਹਨਾ ਤੇ ਆਪਣੇ ਸਿੱਖ ਇਤਿਹਾਸ ਦੇ ਨਾਲ ਬੱਚੇ ਜਿਹੜੇ ਉਹ ਜੋੜਦੇ ਆ ਬੱਚੇ ਜਿਹੜੇ ਹਨਾ ਨਾਨਕੇ ਜਾਂਦੇ ਆ ਮਾਸਿਓਂ ਕੇ ਜਾਂਦੇ ਆ ਹਨਾ ਬੜਾ ਉਤਸ਼ਾਹ ਵੇਖਿਆ ਬਾਕੀ ਸਰਦਾਰ ਹਰਬੰਸ ਸਿੰਘ ਜਿਹੜੇ ਗਿਆਨੀ ਜਿਹੜੇ ਹੈਗੇ ਆ ਗੁਰਦੁਆਰੇ ਦੇ ਸਕੱਤਰ ਸਾਹਿਬ ਉਹਨਾਂ ਦੇ ਵੀ ਬਹੁਤ ਵੱਡਾ ਰੋ ਕੀ ਹੈ ਨਾ ਕਿ ਜਿਹੜਾ ਇੱਥੇ ਉਹਨਾਂ ਨੂੰ ਸੱਦ ਕੇ ਪ੍ਰਚਾਰ ਕਰਾਉਂਦੇ ਸੱਦ ਕੇ ਤੇ ਜਿਹੜਾ ਬੱਚਿਆਂ ਨੂੰ ਜਿਹੜਾ ਵੈਪੀ ਸਿੱਖਿਆ ਜਿਹੜੀ ਦਿੱਤੀ ਜਾਂਦੀ ਹੈ ਬਹੁਤ ਰਹੀ ਆਪਣੇ ਸਿੱਖੀ ਦੇ ਨਾਲ ਜੋੜਨ ਬੱਚਿਆਂ ਨੂੰ ਅਮਰ ਸਿਖਾਉਣ ਤੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਗੁਰੂਆਂ ਨੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਕੀਤੀਆਂ ਜੇ ਅੱਜ ਅਸੀਂ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਹਾਂ ਉਹ ਤੋਂ ਸਿੱਖ ਇਤਿਹਾਸ ਨਾਲ ਜੋੜਾਂਗੇ ਤੇ ਬੱਚੇ ਆਪਣੇ ਸਿੱਖੀ ਇਤਿਹਾਸ ਦੇ ਨਾਲ ਜਿਹੜਾ ਜੁੜ ਕੇ ਰਹਿਣਗੇ ਸੁਖਵਿੰਦਰ ਕੌਰ ਸਾਡੇ ਬੱਚੇ ਸਿੱਖੀ ਦਾ ਸਵਾਲ ਪ੍ਰੇਰਿਤ ਹੋਏ ਆ ਸਾਨੂੰ ਬਹੁਤ ਵਧੀਆ ਲੱਗਾ ਤੇ ਆਪ シュਟੀਆਂ ਘਟਨਾਈ ਹੋਈ ਸਾਡੇ ਬੱਚੇ ਇੱਥੇ ਆਏ ਹੋਏ ਆ ਅਸੀਂ ਇਹੋ ਕਹਿੰਦੇ ਆ ਕਿ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜੋ ਜ਼ਰੂਰ ਲਾਣੇ ਚਾਹੀਦੇ ਆ ਹਾਂਜੀ ਗੁਰਵਾਨ ਸਾਡੇ ਵਾਸਤੇ ਬਹੁਤ ਕੁਝ ਕੀਤਾ ਹੈ ਬਟਾਲਾ ਤੋਂ ਵਿੱਕੀ ਮਲਕ ਦੀ ਖਾਸ ਫੋਟੋ